ਲਓ ਜੀ, ਇੱਥੇ ਵੀ ਆ ਕੇ ਐਨ ਸਕੂਨ ਮਿਲਦਾ ਵੀ ਰਾੜਾ ਸਾਹਿਬ। ਆਹ ਦੇਖੋ ਤੁਸੀਂ ਕਿੰਨੇ ਸੋਹਣੇ ਪਾਰਕ ਬਣੇ ਆ। ਆਹ ਦੇਖੋ, ਇੱਥੇ ਆ ਕੇ ਬਈ ਰੂਹ ਖੁਸ਼ ਹੁੰਦੀ ਆ। ਅੱਗੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਗੁੱਡ ਮਾਰਨਿੰਗ। ਤੇ ਬੰਦੇ ਸਾਡੇ ਹੋ ਗਏ ਆ ਰੈਡੀ ਤੇ ਹੁਣ ਹੋ ਗਿਆ ਅਗਲਾ ਦਿਨ। ਲਵਲੀ ਸਾਡਾ ਹੈਗਾ ਲੇਟ। ਚੱਲ ਵੀ ਲਵਲੀ ਬੰਨ ਲਾ ਸਾਫਾ ਕਰਨ ਚੱਲੀਏ, ਚਾਹ ਚੂ ਪੀਏ ਤੇ ਫਿਰ ਇੱਥੋਂ ਚਾਲੇ ਪਾਉਂਦੇ ਆ ਤੇ ਤੁਹਾਨੂੰ ਦੱਸਦੇ ਆ ਅੱਗੇ ਜਾ ਕੇ ਕਿੱਥੇ ਜਾਂਦੇ ਆ। ਬੰਦੇ ਸਾਰੇ ਰੈਡੀ ਆ। ਆ ਲਵਲੀ ਨਹੀਂ ਸਾਡਾ ਰੈਡੀ ਹੁੰਦਾ। ਤਿਆਰ ਪਰ ਤਿਆਰ। ਦੇਵਿਆ ਉੱਠਦਾ ਨਹੀਂ, ਕੀ ਗੱਲ ਆ?
ਮੈਂ ਆਖਿਆ ਨਾ ਲਵਲੀ ਨੇ ਹਜੇ ਟਾਈਮ ਲਾਉਂਦਾ
ਉਹ ਤਾਂ ਬਾਈ ਲੈ ਆ ਨਾਲ ਬੰਦ।
ਹਾਂਜੀ ਪਿਆਰਿਓ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਚੱਲ ਗਏ ਫਿਰ ਆਪਾਂ?
ਹਾਂ, ਕਰੋ ਤਿਆਰੀ।
ਚਲੋ ਜੀ, ਤਿਆਰੀਆਂ ਹੁਣ ਪੂਰੀਆਂ। ਚਲੋ ਕਰਾਂ ਚਾਹ ਚੂ ਪੀਏ।
ਤੂੰ ਸਤਿ ਸ੍ਰੀ ਅਕਾਲ ਬੁਲਾ।
ਟਾਈਮ ਵੱਜ ਗਿਆ ਜੀ ਸਵਾ ਪੰਜ, ਸਵਾ ਪੰਜ ਹੋ ਗਿਆ ਤੇ ਇੱਥੋਂ ਹੁਣ ਤਿਆਰ ਸ਼ਿਆਰ ਹੋ ਗਏ ਆ ਤੇ ਕੇਰਾ ਹੁਣ ਚੱਲਦੇ ਆ, ਸਮਾਨ ਆ ਕੇ ਚੱਕਾਂਗੇ। ਪਹਿਲਾਂ ਚਾਹ ਪੀਏਗੀ ਤੇ ਮੱਥਾ ਟੇਕੇਗੀ। ਚਲੋ ਬਈ। ਲਓ ਜੀ, ਸ੍ਰੀ ਪੌਂਟਾ ਸਾਹਿਬ ਤੋਂ ਹੈਗੀ ਰਵਾਨਗੀ ਤੇ ਹੁਣ ਅੱਗੇ ਚੱਲਦੇ ਆ ਆਪਾਂ ਗੋਪਾਲ ਮੋਚਨ। ਤੇ ਹਾਂ ਬਾਈ, ਤਿਆਰ ਹੋ? ਚਲੋ ਜੀ, ਬੋਲੇ ਸੋ ਨਿਹਾਲ। ਹਲੋ, ਚਲੋ ਜੀ ਸੰਗਤ, ਵਾਹਿਗੁਰੂ ਜੀ ਕੀ ਫਤਿਹ। ਪਹਾੜਾਂ 'ਚ ਵੀ ਜਾਮ ਲੱਗ ਗਏ ਆ ਕਿਉਂਕਿ ਅੱਗੇ ਐਕਸੀਡੈਂਟ ਹੋਇਆ ਸੀਗਾ। ਪੱਥਰ ਵਾਲੇ ਵੀ ਟਰਾਲੇ ਬਹੁਤ ਹੈਵੀ ਆਉਂਦੇ, ਮਸਾਂ ਹੀ ਚੜਾਉਂਦੇ ਵਿਚਾਰੇ ਡਰਾਈਵਰ ਬਾਈ। ਧੰਨ ਆ ਡਰਾਈਵਰਾਂ ਦੀ ਡਰਾਈਵਰੀ ਬਾਈ, ਮਾੜਾ ਨਾ ਬੋਲਿਆ ਕਰੋ। ਇੱਥੇ ਅਸੀਂ ਵੇਖਿਆ ਕਿਵੇਂ ਪੱਥਰ ਲਾਹ ਲਾਹ ਪਹਾੜੀਆਂ ਚੜਾਉਂਦੇ ਆ, ਫੇਰ ਆਪਣੇ ਕੋਲੇ ਬੱਜਰੀ ਪਹੁੰਚਦੀ ਹੈ ਕਿ ਨਹੀਂ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਕਪਾਲ ਮੋਚਨ ਤੇ ਇੱਥੇ ਗੁਰਦੁਆਰਾ ਪਾਤਸ਼ਾਹੀ ਪਹਿਲੀ ਤੇ ਇਧਰਲੀ ਸਾਈਡ ਹੈਗਾ ਪਾਤਸ਼ਾਹੀ ਦਸਵੀਂ। ਇਹ ਹੈ ਇੱਥੋਂ ਦਾ ਜੀ ਇਤਿਹਾਸ, ਤੁਸੀਂ ਪੜ੍ਹ ਸਕਦੇ ਹੋ। ਇੱਥੇ ਗੁਰੂ ਨਾਨਕ ਦੇਵ ਜੀ ਵੀ ਆਏ ਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦੇ ਯੁੱਧ ਜਿੱਤਣ ਤੋਂ ਬਾਅਦ ਇੱਥੇ ਬਵੰਜਾ ਦਿਨ ਵਿਸ਼ਰਾਮ ਕੀਤਾ। ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਤੇ ਹੁਣ ਅੱਗੇ ਉਧਰ ਸਰੋਵਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਆਪਾਂ ਕਰਦੇ ਆ ਇਸ਼ਨਾਨ ਤੇ ਫਿਰ ਇੱਥੇ ਮੱਥਾ ਟੇਕਦੇ ਆ ਤੇ ਜਿਹੜੇ ਅੱਗੇ ਸਰੋਵਰ ਬਣੇ ਹੋਏ ਨੇ ਸਾਹਮਣੇ, ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ। ਤੇ ਮੈਂ ਅੱਜ ਇੱਥੇ ਘੱਟੋ ਘੱਟ ਵੀ ਵੀਹ ਬਾਈ ਸਾਲ ਬਾਅਦ ਆਇਆ ਕਿਉਂਕਿ ਮੈਂ ਛੋਟਾ ਹੁੰਦਾ ਇੱਥੇ ਆਉਂਦਾ ਹੁੰਦਾ ਸੀਗਾ। ਤੇ ਹੁਣ ਇੱਧਰ ਸਰੋਵਰ ਸਾਹਿਬ ਬਣਿਆ ਹੋਇਆ ਬਹੁਤ ਸੋਹਣਾ, ਕਾਫੀ ਖੁੱਲੀ ਜਗ੍ਹਾ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਕਪਾਲ ਮੋਚਨ। ਇਹ ਹੈ ਜੀ ਪਵਿੱਤਰ ਸਰੋਵਰ ਸਾਹਿਬ। ਲਓ ਜੀ, ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਲੰਗਰ ਪ੍ਰਸ਼ਾਦਾ ਛਕ ਲਿਆ ਤੇ ਹੁਣ ਆ ਗਏ ਇੱਧਰ ਰਣ ਮੋਚਨ ਸਰੋਵਰ ਸਾਹਿਬ। ਲਓ ਜੀ, ਜਿਵੇਂ ਕਿ ਇਤਿਹਾਸ ਦੱਸਿਆ ਹੀ ਆ ਵੀ ਇੱਥੇ ਪੰਡਿਤ ਆ ਜ਼ਿਆਦੇ, ਬਾਕੀ ਆਪਾਂ ਨੂੰ ਜ਼ਿਆਦੇ ਕੁਝ ਨਹੀਂ ਪਤਾ। ਤੁਹਾਨੂੰ ਇੱਕ ਵਾਰੀ ਦਿਖਾ ਦਿੰਨਾ ਸਰੋਵਰ। ਇੱਕ ਸਰੋਵਰ ਉਧਰ ਪਿੱਛੇ ਸੀਗਾ, ਇੱਕ ਕਹਿੰਦੇ ਇੱਧਰ ਸੂਰਜ ਕੁੰਡ ਆ। ਹਾਂ, ਬਸ ਉਧਰ ਜਾਣਾ। ਤੇ ਇੱਥੇ ਕਰੀ ਜਾਂਦੇ ਪੰਜ ਇਸ਼ਨਾਨ। ਇਸ਼ਨਾਨ ਨਹੀਂ ਕਰਨਾ? ਇਸ਼ਨਾਨ ਕਰ ਲਓ ਫਿਰ। ਹਾਂ।
ਲਓ ਬਈ ਮਿੱਤਰ ਪਿਆਰਿਓ, ਅਸੀਂ ਆ ਗਏ ਹਾਂ ਸਰਹਿੰਦ। ਤੇ ਹੁਣ ਜਿਹੜਾ ਮੋਤੀ ਰਾਮ ਮਹਿਰਾ ਦੇ ਸਾਹਮਣੇ ਹੈਗੀ ਹੈ ਮਸਜਿਦ ਰੋਜ਼ਾ ਸ਼ਰੀਫ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਸਾਰੀ। ਆਜੋ ਫਿਰ ਅੰਦਰ ਚੱਲਦੇ ਆ। ਲਓ ਜੀ, ਪੁਰਾਣੇ ਗੇਟ, ਰੂਮ ਸਰਵਿਸ ਹੈ। ਲਓ ਜੀ, ਕਾਫੀ ਸੋਹਣੀ ਬਣੀ ਆ। ਬਾਕੀ ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂ ਹੈਗਾ। ਇਧਰੋਂ ਤੁਹਾਨੂੰ ਦਿਖਾ ਦਿੰਦਾ ਥੋੜੀ ਥੋੜੀ। ਚਲੋ, ਹੈਂ, ਇਹ ਕਬਰਾਂ ਹੀ ਆ ਸਾਰੀਆਂ।
ਸਾਰੀਆਂ ਕਬਰਾਂ ਹੀ ਆ। ਸਾਰੀਆਂ ਕਬਰਾਂ ਹੀ ਆ। ਹੂੰ, ਸਾਰੀਆਂ ਕਬਰਾਂ ਬਣੀਆਂ ਹੋਈਆਂ।
ਹੂੰ, ਠੀਕ ਆ, ਗੁੱਡ ਸਾ।
ਜਦੋਂ ਨਮਾਜ਼ ਹੁੰਦੀ ਉਦੋਂ ਇੱਥੇ ਹੁੰਦੇ।
ਅੰਦਰ ਦਰਸ਼ਨ ਕਰ ਜਾਂਦੇ ਆ ਤੋ ਵਧੀਆ ਲੱਗਾ। ਅੱਜ ਪਹਿਲੀ ਵਾਰੀ ਆਏ ਇਸ ਮਸਜਿਦ 'ਚ, ਵਧੀਆ ਲੱਗਾ ਵੀ।
अन्नी एक बार बता दे आदमी को इतना टाइम लगेगा।
ਜਾਣ ਦਾ ਪ੍ਰੋਗਰਾਮ ਤਾਂ ਕਿਤੇ ਅਸੀਂ ਹੋਰ ਬਣਾਇਆ ਸੀ, ਬਟ ਕਿਸੇ ਕਾਰਨਾਂ ਕਰਕੇ ਸਾਡੇ ਬੰਦੇ ਨੂੰ ਪੈ ਗਈ ਮਜਬੂਰੀ ਤੇ ਅਸੀਂ ਫਿਰ ਅੱਗੇ ਨਹੀਂ ਗਏ। ਉਹ ਫਿਰ ਜਾਵਾਂਗੇ ਕਿਤੇ। ਅੱਜ ਅਸੀਂ ਸਰਹਿੰਦ ਆ ਗਏ ਤੇ ਹੁਣ ਇੱਥੇ ਫਤਿਹਗੜ੍ਹ ਸਾਹਿਬ ਦੇ ਅੱਗੇ ਦਾ ਪ੍ਰੋਗਰਾਮ ਹਜੇ ਅਸੀਂ ਵੇਖਣਾ। ਤੇ ਇੱਥੇ ਮੋਤੀ ਰਾਮ ਮਹਿਰਾ ਜੀ ਦੇ ਮੱਥਾ ਟੇਕ ਲਿਆ, ਇੱਥੇ ਮਸਜਿਦ 'ਚ ਵੀ ਅੱਜ ਦਰਸ਼ਨ ਕਰ ਲਿਆ ਤੇ ਹੁਣ ਅੱਗੇ ਚੱਲਦੇ ਹਾਂ। ਚਲੋ ਵੀ ਯੋਧਿਓ, ਕਰੋ ਇਸ਼ਨਾਨ ਕਰਾ।
ਲਓ ਵੀ ਮਿੱਤਰੋ, ਪਹੁੰਚ ਗਏ ਆ ਮੰਜੀ ਸਾਹਿਬ ਲੁਧਿਆਣੇ ਫਿਰ ਵਾਪਸੀ ਤੇ, ਕਿਉਂਕਿ ਆਪਣੇ ਬੰਦੇ ਦੀ ਗਵਾਚ ਗਈ ਸੀ ਕਿੱਟ, ਵਟ ਗਈ ਸੀ। ਉਹ ਬੰਦੇ ਦੀ ਕਿੱਟ ਆਪਾਂ ਉੱਥੇ ਦੇ ਜਾਂਦੀ ਆ ਤੇ ਇਹਦੀ ਕਿੱਟ ਇੱਥੋਂ ਮਿਲ ਗਈ ਹੈ। ਮਿਲ ਗਈ ਬਈ ਕਿੱਟ?
ਮਿਲ ਗਈ, ਮਿਲ ਗਈ। ਹਾਂ, ਠੀਕ ਹੈ, ਠੀਕ ਹੈ।
ਲਓ ਜੀ, ਦੇਵੇ ਸਾਡੇ ਦੀ ਕਿੱਟ ਮਿਲ ਗਈ, ਇੱਥੇ ਹੀ ਪਈ ਸੀ ਮੰਜੀ ਸਾਹਿਬ। ਤੇ ਅੱਜ ਅਸੀਂ ਲੇਟ ਹੀ ਹੋ ਗਏ ਤੇ ਹੁਣ ਅੱਠ ਵੱਜ ਗਏ ਆ। ਹੁਣ ਇੱਥੇ ਮੰਜੀ ਸਾਹਿਬ ਹੀ ਕਮਰਾ ਲੈ ਲਿਆ। ਇੱਥੇ ਅੱਜ ਬਿਨਾਂ ਏਸੀ ਤੋਂ ਕਮਰਾ ਮਿਲਿਆ। ਤੇ ਅੱਜ ਰਸਤੇ 'ਚ ਘੱਟ ਹੀ ਵਲੌਗ ਬਣਾਇਆ ਕਿਉਂਕਿ ਥੱਕੇ ਬਹੁਤ ਪਏ, ਥਕਾਵਟ ਹੋ ਗਈ ਵੀ ਸਾਰਿਆਂ ਨੂੰ ਬਹੁਤ ਜ਼ਿਆਦਾ। ਤੇ ਹੁਣ ਕਰਦੇ ਆ ਰੈਸਟ ਤੇ ਖਾਂਦੇ ਆ ਪ੍ਰਸ਼ਾਦਾ ਪਾਣੀ, ਤੇ ਸਵੇਰੇ ਵਲੌਗ ਕੰਟੀਨਿਊ ਕਰਾਂਗੇ। ਆਹ ਵਲੌਗ ਇੱਥੋਂ ਕੰਟੀਨਿਊ ਰੱਖਿਓ, ਠੀਕ ਹੈ? ਤੇ ਮਿਲਦੇ ਆ। ਬੰਦੇ ਸਾਡੇ ਸਾਰੇ ਠੀਕ ਠਾਕ ਆ, ਓਕੇ ਆ, ਚੜ੍ਹਦੀ ਕਲਾ ਚ ਆ। ਤੇ ਜਿਉਂਦੇ ਵਸਦੇ ਰਹੋ, ਫਿਰ ਸਵੇਰੇ ਮਿਲਦੇ ਆ, ਠੀਕ ਆ? Okay, bye.
ਕੂੜੀ ਰਾਤ ਕੂੜਾ ਵਾਪਾਰ, ਕੂੜ ਬੋਲ ਕਰੇ ਆਹਾਰ।
ਆਜੋ ਵੀ ਆਜੋ ਪਿਆਰਿਓ, ਇਸ਼ਨਾਨ ਕਰੀਏ। ਲਓ ਜੀ, ਰਾਤ ਮੰਜੀ ਸਾਹਿਬ ਪਏ ਸੀ, ਪਰ ਉੱਥੇ ਕਮਰਾ 'ਚ ਮੱਛਰ ਮੁੱਛਰ ਬਹੁਤ ਸੀਗਾ, ਆ ਗਿਆ, ਬਾਰੀਆਂ ਬੁਰੀਆਂ ਜਿਹੀਆਂ ਟੁੱਟੀਆਂ ਸੀ। ਫਿਰ ਉਸ ਅਸੀਂ ਦਸ ਕੁ ਵਜੇ ਚੱਲ ਪਏ ਤੇ ਰਾੜਾ ਸਾਹਿਬ ਆ ਗਏ ਸੀ ਰਾਤ। ਇੱਥੇ ਆਪਾਂ ਨੂੰ ਕਮਰਾ ਮਿਲ ਗਿਆ ਸੀ ਰਾਤ। ਤੇ ਹੁਣ ਸਵੇਰੇ ਉੱਠ ਪਏ ਆ, ਨਹਾ ਧੋ ਲਏ ਆ, ਅੱਖਾਂ ਬਹੁਤ ਲਾਲ ਹੋਈਆਂ ਪਈਆਂ। ਤੇ ਇੱਥੋਂ ਦਾ ਤੁਸੀਂ ਦੇਖ ਹੀ ਲਿਆ ਬਈ ਸਿਸਟਮ ਘੈਂਟ ਆ। ਤੇ ਹੁਣ ਚਾਹ ਪਾਣੀ ਛਕ ਲਿਆ, ਇੱਥੋਂ ਅੱਗੇ ਚਾਲੇ ਪਾਉਂਦੇ ਆ। ਵਧੀਆ ਲੱਗਾ ਇੱਥੇ, ਅੱਗੇ ਵੀ ਆਈਦਾ ਰਾੜਾ ਸਾਹਿਬ। ਲਓ ਜੀ, ਇੱਥੇ ਵੀ ਆ ਕੇ ਐਨ ਸਕੂਨ ਮਿਲਦਾ ਵੀ ਰਾੜਾ ਸਾਹਿਬ। ਆਹ ਦੇਖੋ ਤੁਸੀਂ ਕਿੰਨੇ ਸੋਹਣੇ ਪਾਰਕ ਬਣੇ ਆ। ਆਹ ਦੇਖੋ, ਇੱਥੇ ਆ ਕੇ ਬਈ ਰੂਹ ਖੁਸ਼ ਹੁੰਦੀ ਆ। ਅੱਗੇ ਵੀ ਕਾਫੀ ਵਾਰੀ ਆਏ ਆ ਤੇ ਹੁਣ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਕਾਫੀ ਸੋਹਣਾ ਬਣ ਗਿਆ ਜੀ ਰਾੜਾ ਸਾਹਿਬ। ਆਹ ਦੇਖੋ ਜੀ, ਆਹ ਕਮਰਾ ਲਿਆ ਸੀ ਜੀ ਰਾਤ ਆ ਕੇ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਦੇ ਤੇ ਪੰਜ ਜਾਣੇ ਵਧੀਆ ਪੈਣ ਨੂੰ, ਤੇ ਇਧਰ ਕੂਲਰ ਲੱਗਾ ਏ ਵੱਡਾ, ਤੇ ਨਜ਼ਾਰਾ ਆ ਗਿਆ। ਪਲੱਗ ਪਲੁਗ ਵੀ ਕਾਫੀ ਸੀ ਤੇ ਹਾਂ ਵਧੀਆ ਲੱਗਾ ਸਾਨੂੰ। ਮੰਜੀ ਸਾਹਿਬ ਤਾਂ ਐਵੇਂ ਨਹੀਂ ਸੀ ਹੈਗਾ ਵਧੀਆ ਕਮਰੇ, ਅਸੀਂ ਤਾਂ ਐਵੇਂ ਉੱਥੇ ਰਹਿ ਪਏ। ਹਾਂ, ਇਧਰ ਵਧੀਆ ਸਾਰੇ ਕੂਲਰ ਲੱਗੇ ਦੂਰ ਤੱਕ, ਕਮਰਾ ਸੀ ਵਧੀਆ। ਚਲੋ ਬਈ ਚਾਲੇ ਪਾਓ ਹੁਣ ਕਰਾਂ। ਚਲੋ ਜੀ, ਹੁਣ ਅੱਗੇ ਚੱਲਦੇ ਆ, ਕਰਾਉਣੇ ਆ ਦਰਸ਼ਨ ਕਿੱਥੇ ਜਾਂਦੇ ਆ। ਤੇ ਓਕੇ ਆ।
ਗੁਰਦੁਆਰਾ ਟਾਹਲੀਆਣਾ ਸਾਹਿਬ ਪਹੁੰਚ ਗਏ ਆ ਜੀ ਰਾਏਕੋਟ। ਲਓ ਜੀ, ਟਾਈਮ ਸਵਾ ਅੱਠ ਹੋ ਗਏ ਆ ਤੇ ਹੁਣ ਕਰਦੇ ਆ ਜੀ ਇੱਥੇ ਇਸ਼ਨਾਨ। ਦੇਖਦੇ ਆ ਪੰਜ ਇਸ਼ਨਾਨ ਕਰਦੇ ਆ ਕਿ ਇਸ਼ਨਾਨ ਕਰਦੇ ਆ। ਤੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਵੀ ਸਥਾਨ ਦਿਖਾਉਂਦੇ ਆ ਜਿੱਥੇ ਕਿ ਮੁਗਲਾਂ ਦੀ ਜੜ ਪੱਟੀ ਸੀ। ਆ ਜਾਓ ਵੀ, ਆ ਜਾਓ ਪਿਆਰਿਓ। ਕੀ ਹੋ ਗਿਆ? ਉਹੀ ਤਾਂ ਗੱਲ ਆ। ਕਿੱਥੋਂ ਲੈ ਲਓ, ਇੱਥੋਂ ਹੀ ਬਾਜੀਆਂ, ਹੋਰ ਕਿੱਥੋਂ ਲੈਣੀਆਂ? ਆ ਵੇ, ਆ ਲੈ ਲਓ ਚੂਚੇ ਲੈ ਲਓ, ਵੇਖੋ ਕਿੰਨੇ ਸੋਹਣੇ ਚੂਚੇ ਆ। ਇਹ ਹਾਥੀ ਲੈ ਲਓ, ਉਸ ਲੈ ਲਓ।
ਗਾਂ ਲੈ ਗਿਆ ਧਾਰ ਦੁੱਧ ਪੀਆ ਕਰਾਂਗੇ।
ਵਧੀਆ ਬਾਜੀਆਂ ਸਾਰੀਆਂ ਇਹੋ ਜਿਹੀਆਂ ਹੁੰਦੀਆਂ ਆ। ਭਾਂਡੇ ਭੁੰਡੇ ਲੈ ਲਓ ਬਾਜੀਆਂ। ਬਾਜ਼ਾਰ ਸੋਹਣਾ ਸਜਿਆ ਕਿ ਨਹੀਂ? ਲਓ ਜੀ, ਇਹ ਆ ਝੋਰੜਾ ਤੇਰਾ ਮੰਜ਼ਲਾ ਠਾਠ, ਕਰੋ ਦਰਸ਼ਨ। ਅੱਜ ਹੈਗਾ ਐਤਵਾਰ, ਸੰਗਤ ਵਾਵਾ। ਲਓ ਜੀ, ਹੁਣ ਪਹੁੰਚ ਗਏ ਮਹਿਤੀਆਣਾ ਸਾਹਿਬ, ਕਰੋ ਦਰਸ਼ਨ। ਅੱਜ ਸੰਡੇ ਕਰਕੇ ਵੀ ਸੰਗਤ ਤੇ ਬੱਚੇ ਬਹੁਤ ਆਏ ਆ। ਸਾਡੀ ਯਾਤਰਾ ਸਫਲੀ ਕਰੇ ਮਹਾਰਾਜ। ਪੂਰੇ ਥੱਕੇ ਪਏ ਆ, ਚਲੋ ਬਾਬਾ ਕਰੂਗਾ ਸਭ ਆਸਾਂ ਮੁਰਾਦਾਂ ਪੂਰੀਆਂ। ਲਓ ਜੀ, ਪਹਿਲਾਂ ਤਾਂ ਕਰਦੇ ਆ ਇਸ਼ਨਾਨ ਪਾਣੀ ਤੇ ਫਿਰ ਅੰਦਰ ਮੱਥਾ ਟੇਕਦੇ ਆ ਤੇ ਇੱਥੋਂ ਸਿੱਧਾ ਆਪਾਂ ਚਾਲੇ ਪਾ ਦਿੰਦੇ ਆ ਪਿੰਡ ਨੂੰ ਤੇ ਜਾ ਕੇ ਕਰਦੇ ਆ ਰੈਸਟ। ਹੁਣ ਵੱਜ ਗਏ ਆ ਬਾਰਾਂ, ਇੱਕ ਵੱਜ ਗਏ ਆ।
ਨੌਜਵਾਨ ਜਦ ਜੰਗਾਂ ਯੁੱਧਾਂ ਦੇ ਵਿੱਚ ਮਹਾਰਾਜ ਤੁਸੀਂ ਮੈਨੂੰ ਯਾਦ ਕਰਦੇ ਤਾਂ ਮੈਂ ਤੁਹਾਡੀ ਮਦਦ ਕਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੁਣੀ ਗਏ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਜਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਾਧ ਸੰਗਤ ਉਹਨੇ ਜ਼ਿਕਰ ਕੀਤਾ ਤੇ ਮਹਾਰਾਜ।